ਕਿ ਅਗਰ ਕੋਈ ਬੰਦਾ ਕ੍ਰਾਈਮ ਕਰਦਾ, ਕ੍ਰਾਈਮ ਕਰਕੇ ਦੂਜੇ ਨੇਸ਼ਨ ਦੇ ਸਟੇਟ ਚਲਾ ਜਾਂਦਾ, ਤਾਂ ਕੀ ਜਿਹੜਾ ਦੂਜਾ ਦੇਸ਼ ਆ ਉਹ ਉਹਨੂੰ ਉਹਦੇ ਹਵਾਲੇ ਕਰੇਗਾ ਕਿ ਨਹੀਂ? ਜਿਸ ਤਰ੍ਹਾਂ US ਤੇ ਚੈੱਕ ਰਿਪਬਲਿਕ ਹੈ। ਇਹਦੇ ਵਿੱਚ ਦੇਖਣਾ ਪਏਗਾ ਕਿ US ਦੀ ਟ੍ਰੀਟੀ ਚੈੱਕ ਰਿਪਬਲਿਕ ਨਾਲ ਹੋਈ ਜਾਂ ਕਿ ਨਹੀਂ ਹੋਈ। ਦੂਜੀ ਗੱਲ, ਇਹ ਜਿਹੜੀ ਹੈਬਸ ਕਾਰਪਸ ਰਿਟ ਹੈ, ਇਹ ਹੁੰਦੀ ਲੈਟਿਨ ਦਾ ਵਰਡ ਹੈਗਾ ਜੀ ਇਹ। ਔਰ ਇਹ ਜਿਹੜੀ ਹੈਬਸ ਕਾਰਪਸ ਰਿਟ ਆ, ਇਹਦੇ ਵਿੱਚ ਦੇਖਣਾ ਪਏਗਾ ਕਿ ਜਿਹੜੇ ਡਿਟੇਨੀਜ਼ ਨੇ ਨਾ, ਜਿਹੜੇ ਆਪਣੇ ਲੀਗਲ ਜਿਸ ਤਰ੍ਹਾਂ ਇੰਪ੍ਰਿਜ਼ਨਡ ਨੇ, ਉਹਨਾਂ ਉੱਪਰ ਹੈਬਸ ਕਾਰਪਸ ਲਾਗੂ ਨਹੀਂ ਹੁੰਦੀ। ਜਿਸ ਤਰ੍ਹਾਂ ਮੰਨ ਲਓ ਕਿ ਕੋਈ ਦੇਖੋ ਵੀ ਜਿਸ ਤਰ੍ਹਾਂ ਕੋਈ ਕ੍ਰਾਈਮ ਕਰਕੇ ਚਲਾ ਗਿਆ, ਡਿਟੇਨ ਹੋਏ, ਜਿਸ ਤਰ੍ਹਾਂ ਇਸ ਤਰ੍ਹਾਂ ਦੇ ਹੈਬਸ ਕਾਰਪਸ ਰਿਟ ਫਾਈਲ ਹੋਣ ਲੱਗੇ ਜਾਂ ਇਸ ਤਰ੍ਹਾਂ ਹੋਣ ਲੱਗੇ, ਤਾਂ ਕੋਈ ਵੀ ਕ੍ਰਾਈਮ ਕਰਕੇ ਉਹਨੂੰ ਜੁਡੀਸ਼ਰੀ ਦੇ ਅਗੇਂਸਟ ਹੈਬਸ ਕਾਰਪਸ ਰੱਖਦਾ ਵੀ ਕਿ ਜੁਡੀਸ਼ਰੀ ਨੇ ਮੇਰਾ ਬੰਦਾ ਜੇਲ੍ਹ ਦੇ ਵਿੱਚ, ਜਿਹੜੇ ਆ ਫਲਾਨੀ ਫਲਾਨੀ ਕੋਰਟ ਨੇ ਸਾਡਾ ਜਿਹੜਾ ਰਿਲੇਟਿਵ ਹੈ ਉਹ ਜੇਲ੍ਹ ਵਿੱਚ ਪਾਇਆ ਹੋਇਆ ਤੇ ਸਾਨੂੰ ਇਹਦੀ ਜਿਹੜੀ ਹੈ ਇਹਨੂੰ ਵਾਪਸ ਚਾਹੀਦਾ।